ਦੀਪ ਸਿੱਧੂ ਜਦੋਂ ਜਿਉਂਦਾ ਸੀ, ਜਿਹੜੇ ਕੋਈ ਉੱਦਾਂ ਮੁੱਕ ਜਾਂਦੇ ਸੀ ਜਾਂ ਕੁਛ ਵੀ ਨਾ ਧਰਨਿਆਂ ਦੇ ਵਿੱਚ, ਤਾਂ ਉਹ ਜਿਹੜੇ ਸ਼ਹੀਦ ਉਹਨਾਂ ਨੂੰ ਕਹਿੰਦੇ ਸੀ, ਉਹਨਾਂ ਦਾ ਵਿਰੋਧੀ ਸੀ ਉਹ। ਤੇ ਜਦੋਂ ਉਹ ਆਪ ਮੁੱਕਿਆ ਤੇ ਉਹਨੂੰ ਸ਼ਹੀਦ ਬਣਾਤਾ।
ਜੀ,
ਪਹਿਲਾਂ ਤਾਂ ਚੱਲਦਾ ਆਇਆ ਵਾ ਵੀ ਜਿਹੜਾ ਬੰਦਾ ਜਿਹੜੀ ਚੀਜ਼ ਦਾ ਵਿਰੋਧੀ ਹੋਵੇ, ਜਦੋਂ ਉਹਨੂੰ ਹੀ ਤੁਸੀਂ ਉਹ ਬਣਾ ਕੇ ਰੱਖ ਦੇਣਾ ਹਨਾ, ਤੇ ਫਿਰ ਉਹ ਬੰਦਾ ਕੀ ਕਰੂਗਾ?
ਤੁਸੀਂ ਇੱਕ ਪੋਸਟ ਵੀ ਪਾਈ ਕਿ ਜਿਨ੍ਹਾਂ ਫੇਸਬੁੱਕ ਆਈਡੀਆਂ ਉੱਤੇ ਅੱਜ ਫੋਟੋ ਲੱਗੀ ਹੁੰਦੀ ਹੈ ਸੰਤਾਂ ਦੀ, ਦੀਪ ਦੀ ਜਾਂ ਅੰਮ੍ਰਿਤਪਾਲ ਦੀ, ਤਾਂ ਉਹਨਾਂ ਕੋਈ ਬਹੁਤਾ ਮਾਣ ਦੇਣ ਦੀ, ਉਹਨਾਂ ਨਾਲ ਗੱਲਬਾਤ ਕਰਨ ਦੀ ਲੋੜ ਨਹੀਂ, ਇਹ ਸਾਰੇ ਜਾਲੀ ਲੋਕ ਆ ਜਾਂ ਗਲਤ ਲੋਕ ਆ।
ਹਾਂ, ਤੇ ਉਹ ਏਦਾਂ ਹੈ ਨਾ, ਦੇਖੋ ਵੀ ਇਹ ਬੰਦੇ ਜਿਹੜੇ ਹੈਗੇ ਬੇਵਕੂਫ ਕਿਸਮ ਦੇ ਬੰਦੇ ਆ, ਇਹ ਨਾ ਸਮਝ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਪਤਾ ਨਹੀਂ ਹੈ, ਚਾਹੇ ਉਹਨਾਂ ਦੇ ਹੱਕ ਦੇ ਵਿੱਚ ਹੋਣ ਤੇ ਚਾਹੇ ਹੋਣ ਵਿਰੋਧ ਦੇ ਵਿੱਚ। ਜੇ ਤਾਂ ਚਲੋ ਵਿਰੋਧੀ ਆਪਾਂ ਕਹਿ ਲਈਏ ਵੀ ਬਾਬਾ ਜਰਨੈਲ ਸਿੰਘ ਦੇ ਵਿਰੋਧੀ ਹੋਣ ਜਾਂ ਦੀਪ ਸਿੱਧੂ ਦੇ, ਅੰਮ੍ਰਿਤਪਾਲ ਦੇ ਵਿਰੋਧੀ ਹੋਣ, ਫੇਰ ਤਾਂ ਉਹਨਾਂ ਦੀ ਪਾਰਟੀ ਨੂੰ ਜਾਂ ਜੋ ਵੀ ਉਹਨਾਂ ਦੀ ਟੀਮ ਆ ਉਹਨਾਂ ਨੂੰ ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ। ਤੇ ਜੇ ਇਹ ਉਹਨਾਂ ਦੇ ਹੱਕ ਦੇ ਵਿੱਚ ਆ ਤੇ ਫਿਰ ਵੀ ਆਪਾਂ ਕਹਿ ਸਕਦੇ ਹਾਂ ਬੇਵਕੂਫ ਵੀ ਜਦੋਂ ਅੰਮ੍ਰਿਤਪਾਲ ਦੀ ਫੋਟੋ ਲਾ ਕੇ ਜਾਂ ਅਕਾਲ ਤਖਤ ਸਾਹਿਬ ਦੀ ਫੋਟੋ ਲਾ ਕੇ, ਦੀਪ ਸਿੱਧੂ ਦੀ ਫੋਟੋ ਲਾ ਕੇ, ਬਾਬਾ ਜਰਨੈਲ ਸਿੰਘ ਦੀ ਫੋਟੋ ਲਾ ਕੇ ਤੁਸੀਂ ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਆ, ਤੇ ਫਿਰ ਤੁਹਾਡਾ ਮੈਸੇਜ ਤੇ ਗਲਤ ਜਾਣਾ ਹੀ ਹੈ ਸਮਾਜ ਦੇ ਵਿੱਚ। ਇਹ ਜਿੰਨੇ ਵੀ ਆਈਡੀਆਂ ਵਾਲੇ ਆ, ਚਾਹੇ ਜਿੰਨੀਆਂ ਆਪਾਂ ਆਈਡੀਆਂ ਦੀ ਗੱਲ ਕੀਤੀ ਆ, ਇਹਨਾਂ ਦੀ ਕਾਰਗੁਜ਼ਾਰੀ ਇਹੀ ਆ ਵੀ ਤੇਰੀ ਮਾਂ ਦੀ, ਤੇਰੀ ਭੈਣ ਦੀ ਐਡਰੈਸ ਦੇ, ਕਿੱਥੇ ਆਉਣਾ, ਨੰਬਰ ਦੇ, ਬਸ ਆਹ ਕੁਛ ਹੀ ਆ। ਨਕਲੀ ਆਈਡੀਆਂ ਤੋਂ ਮੰਨ ਲਓ ਜਿਹੜਾ ਹੈਗਾ, ਹੁਣ ਮੈਂ ਹੀ ਆ ਹਨਾ, ਮੈਂ ਅਸਲੀ ਆਈਡੀ ਬਣਾਈ ਆ, ਮੈਂ ਜੋ ਮਰਜ਼ੀ ਮੇਰਾ ਜੀਵਨ ਹੋਵੇ, ਜੋ ਮਰਜ਼ੀ ਗੱਲ ਕਰਦਾ ਹੋਵਾਂ, ਝੂਠੀ ਹੋਵੇ ਸੱਚੀ ਹੋਵੇ, ਹੈ ਤਾਂ ਅਸਲੀ ਕਿ ਨਹੀਂ। ਹੁਣ ਜਿਹੜਾ ਬੰਦਾ ਆਪਣੀ ਅਸਲੀ ਆਈਡੀ ਤੋਂ ਗੱਲ ਵੀ ਨਹੀਂ ਕਰ ਸਕਦਾ, ਆਪਣਾ ਚਿਹਰਾ ਵੀ ਨਹੀਂ ਦਿਖਾ ਸਕਦਾ, ਉਹਨੂੰ ਤੁਸੀਂ ਕੀ ਸੱਚਾ ਮੰਨ ਲਓਗੇ? ਫਿਰ ਉਹ ਜਿਹੜੇ ਬੰਦੇ ਬਾਬਾ ਜਰਨੈਲ ਸਿੰਘ ਦੀ ਗੱਲ ਕਰਦੇ, ਫਿਰ ਇਹ ਗੱਲ ਤੋਂ ਗੁੱਸਾ ਵੀ ਕਰਦੇ ਆ ਵੀ ਜੇ ਤੁਸੀਂ ਫੋਟੋਆਂ ਦੀ ਸਾਡੇ ਗੱਲ ਕਰਦੇ ਆ ਵੀ ਤੁਸੀਂ ਉਹ ਬੰਦਿਆਂ ਨੂੰ ਮਾੜੇ ਸਮਝਦੇ, ਮਾੜੇ ਨਹੀਂ ਸਮਝਦੇ ਹੈਗੇ, ਇਹ ਬੰਦਿਆਂ ਨੇ ਉਹਨਾਂ ਬੰਦਿਆਂ ਦੀ ਬਦਨਾਮੀ ਕਰਾ ਛੱਡੀ ਹੈ।
ਕੋਈ ਇਹੋ ਜਿਹੇ ਵੀ ਆਏ ਆ ਜਿਨ੍ਹਾਂ ਨੇ ਕਿਹਾ ਹੋਵੇ ਕਿ ਸਾਡੇ ਨਾਲ ਤੁਸੀਂ ਵਿਚਾਰ ਵਟਾਂਦਰਾ ਕਰੋ, ਜਾਂ ਸਿਰਫ ਗਾਲਾਂ ਤੱਕ ਹੀ ਸੀਮਿਤ ਹੈ ਇਹ ਜੋ ਜਾਤੀ ਹੈ ਲੋਕਾਂ ਦੀ?
ਉਹ ਬੰਦਾ ਨਕਲੀ ਆਈਡੀ ਦੇ ਉੱਤੇ ਉਹ ਆ ਕੇ, ਠੀਕ ਹੈ, ਮੈਨੂੰ ਕਹਿ ਰਿਹਾ ਵੀ ਸਾਡੇ ਨਾਲ ਗੱਲ ਕਰ। ਹੁਣ ਮੈਸੇਜ ਤਾਂ ਪਤਾ ਨਹੀਂ ਕਿੰਨੇ ਆਏ ਹੋਣੇ ਆ ਵੀ ਸਾਡੇ ਨਾਲ ਗੱਲ ਕਰ। ਗੱਲ ਏਦਾਂ ਮੈਂ ਜਣੇ ਖਣੇ ਨਾਲ ਕਰਦਾ ਫਿਰਾਂ, ਉਹਦਾ ਫਾਇਦਾ ਕੀ ਹੈ? ਗੱਲ ਕਰਕੇ ਵੀ ਕੀ ਕਰਨਾ ਹੁੰਦਾ, ਗਾਲਾਂ ਹੀ ਕੱਢਣੀਆਂ ਜਾਂ ਕੋਈ ਉਹ ਕਮੈਂਟਾਂ 'ਚ ਕੱਢ ਲੈਂਦੇ, ਵਧੀਆ ਗੱਲ ਹੈ। ਜੇ ਕੋਈ ਇਹਨਾਂ ਦਾ ਕੋਈ ਮੇਨ ਬੰਦਾ ਆਊਗਾ, ਠੀਕ ਹੈ, ਮੇਰੇ ਨਾਲ ਗੱਲ ਕਰਨ, ਜਿੱਦਾਂ ਕੋਈ ਅਥਾਰਟੀ ਹੋਵੇ, ਕੋਈ ਪਾਰਟੀ ਦਾ ਕੋਈ ਮੇਨ ਬੰਦਾ ਹੋਊਗਾ, ਤੇ ਉਹਦੇ ਨਾਲ ਮੈਂ ਗੱਲ ਕਰ ਵੀ ਲਊਂਗਾ। ਪਰ ਮੇਰਾ ਮਸਲਾ ਕਿੱਥੋਂ ਰੌਲਾ ਪਿਆ, ਇੰਟਰਨੈਟ ਤੇ ਬਹੁਤ ਜ਼ਿਆਦਾ ਯਾਨੀ ਕਿ ਵੀਡੀਓ ਇਹਨਾਂ ਦੀਆਂ ਢਾਡੀਆਂ ਰਾਗੀਆਂ ਜੋ ਪ੍ਰਚਾਰਕਾਂ ਦੀਆਂ, ਹਰੇਕ ਸਟੇਜ ਤੋਂ ਹੀ ਅੰਮ੍ਰਿਤਪਾਲ ਦਾ ਨਾਂ ਹੀ ਜਪਣ ਲੱਗ ਗਿਆ ਸੀ ਇਹ। ਉਹ ਢਾਡੀ ਜਿਹੜਾ ਸੀਗਾ ਉਹ ਕਹਿ ਰਿਹਾ ਸੀ ਵੀ ਜਿਹੜਾ ਮਰਜ਼ੀ ਪ੍ਰੈਸ ਰਿਪੋਰਟਰ ਆ ਜਾਵੇ ਜਾਂ ਮੰਨ ਲਓ ਟੇਬਲ ਟਾਕ ਕਰ ਲਵੇ, ਵੀ ਅੰਮ੍ਰਿਤਪਾਲ ਨੇ ਹਰੇਕ ਦੇ ਮੂੰਹ ਬੰਦ ਕਰ ਦਿੱਤੇ।
ਹੁਣ ਮੈਂ ਉਹਦੇ ਤੇ ਚਲੋ ਮੈਨੂੰ ਉਹ ਚੀਜ਼ ਠੀਕ ਨਹੀਂ ਲੱਗੀ ਵੀ ਜਦੋਂ ਨਾ ਠੀਕ ਆ, ਚਲੋ ਅਸੀਂ ਵੀ ਗਿਆਨ ਲੈਂਦੇ, ਕੋਈ ਵੀ ਸਟੱਡੀ ਕਰਦਾ ਵਾ, ਪਰ ਜਦੋਂ ਅਸੀਂ ਇਹ ਕਹਿ ਦਿੰਦੇ ਆ ਨਾ ਵੀ ਸਾਡੇ ਮੂਹਰੇ ਕੋਈ ਟਿਕ ਹੀ ਨਹੀਂ ਸਕਦਾ ਵੀ ਅਸੀਂ ਆ, ਫਿਰ ਉਹ ਹੰਕਾਰ ਦੇ ਵਿੱਚ ਗੱਲ ਆ ਜਾਂਦੀ ਆ ਵੀ ਉਹ ਹੰਕਾਰ ਹੋ ਜਾਂਦਾ ਨਾ ਆਪਣੇ ਆਪ ਤੇ। ਫਿਰ ਮੈਂ ਤਾਂ ਕਿਹਾ ਸੀ, ਮੈਂ ਕਿਹਾ ਵੀ ਜੇ ਏਡੀ ਗੱਲ ਆ ਨਾ ਤੇ ਮੈਂ ਟੇਬਲ ਟਾਕ ਕਰਨ ਨੂੰ ਤਿਆਰ ਆ, ਕਿਉਂਕਿ ਜਿਹੜੇ ਪ੍ਰੈਸ ਰਿਪੋਰਟਰ ਹੁਣ ਮੀਡੀਆ ਦਾ ਸਿਸਟਮ ਹੁੰਦਾ ਵਾ, ਉਹ ਉਹਨਾਂ ਨੂੰ ਕੁਝ ਦਾਇਰੇ 'ਚ ਰਹਿ ਕੇ ਚੱਲਣਾ ਪੈਂਦਾ ਵਾ ਤੇ ਉਹਨਾਂ ਨੇ ਉਸ ਲਿਮਟ 'ਚ ਚੱਲਣਾ ਹੁੰਦਾ ਵਾ। ਸਵਾਲ ਮੈਂ ਕਰੂੰਗਾ, ਮੇਰੇ ਸਵਾਲ ਹੋਊਗੇ, ਉਹ ਜਵਾਬ ਦੇ ਕੇ ਦਿਖਾ ਦੇਵੇ, ਠੀਕ ਹੈ, ਉੱਦਾਂ ਦੇ ਮੈਂ ਸਵਾਲ ਕਰੂੰਗਾ। ਤੇ ਜੇ ਇਹਨਾਂ ਦਾ ਕੋਈ ਬੰਦਾ ਮੇਰੇ ਕੋਲ ਆਉਂਦਾ ਵੀ ਆ, ਮਤਲਬ ਵੀ ਸਾਡੇ ਨਾਲ ਵਿਚਾਰ ਕਰ, ਜਿਹੜੇ ਸਵਾਲ ਮੈਂ ਅੰਮ੍ਰਿਤਪਾਲ ਨੂੰ ਕਰਨੇ ਆ ਉਹ ਮੈਂ ਇਹਨਾਂ ਨੂੰ ਕਿਉਂ ਦੱਸਾਂ, ਮੈਂ ਪੇਪਰ ਲੀਕ ਥੋੜ੍ਹਾ ਕਰੂੰਗਾ। ਦੀਪ ਸਿੱਧੂ ਜਦੋਂ ਜਿਉਂਦਾ ਸੀ, ਜਿਹੜੇ ਕੋਈ ਉੱਦਾਂ ਮੁੱਕ ਜਾਂਦੇ ਸੀ ਜਾਂ ਕੁਛ ਵੀ ਨਾ ਧਰਨਿਆਂ ਦੇ ਵਿੱਚ, ਤਾਂ ਉਹ ਜਿਹੜੇ ਸ਼ਹੀਦ ਉਹਨਾਂ ਨੂੰ ਕਹਿੰਦੇ ਸੀ ਉਹਨਾਂ ਦਾ ਵਿਰੋਧੀ ਸੀ ਉਹ, ਤੇ ਜਦੋਂ ਉਹ ਆਪ ਮੁੱਕਿਆ ਤੇ ਉਹਨੂੰ ਸ਼ਹੀਦ ਬਣਾਤਾ।
ਜੀ,
ਪਹਿਲਾਂ ਤਾਂ ਚੱਲਦਾ ਆਇਆ ਵਾ ਵੀ ਜਿਹੜਾ ਬੰਦਾ ਜਿਹੜੀ ਚੀਜ਼ ਦਾ ਵਿਰੋਧੀ ਹੋਵੇ, ਜਦੋਂ ਉਹਨੂੰ ਹੀ ਤੁਸੀਂ ਉਹ ਬਣਾ ਕੇ ਰੱਖ ਦੇਣਾ ਹਨਾ, ਤੇ ਫਿਰ ਉਹ ਬੰਦਾ ਕੀ ਕਰੂਗਾ?
ਤੁਸੀਂ ਇੱਕ ਪੋਸਟ ਵੀ ਪਾਈ ਕਿ ਜਿਨ੍ਹਾਂ ਫੇਸਬੁੱਕ ਆਈਡੀਆਂ ਉੱਤੇ ਅੱਜ ਫੋਟੋ ਲੱਗੀ ਹੁੰਦੀ ਹੈ ਸੰਤਾਂ ਦੀ, ਦੀਪ ਦੀ ਜਾਂ ਅੰਮ੍ਰਿਤਪਾਲ ਦੀ, ਤਾਂ ਉਹਨਾਂ ਕੋਈ ਬਹੁਤਾ ਮਾਣ ਦੇਣ ਦੀ, ਉਹਨਾਂ ਨਾਲ ਗੱਲਬਾਤ ਕਰਨ ਦੀ ਲੋੜ ਨਹੀਂ, ਇਹ ਸਾਰੇ ਜਾਅਲੀ ਲੋਕ ਆ ਜਾਂ ਗਲਤ ਲੋਕ ਆ।
ਹਾਂ, ਤੇ ਉਹ ਏਦਾਂ ਹੈ ਨਾ, ਦੇਖੋ ਵੀ ਇਹ ਬੰਦੇ ਜਿਹੜੇ ਹੈਗੇ ਬੇਵਕੂਫ ਕਿਸਮ ਦੇ ਬੰਦੇ ਆ, ਇਹ ਨਾ ਸਮਝ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਪਤਾ ਨਹੀਂ ਹੈ, ਚਾਹੇ ਉਹਨਾਂ ਦੇ ਹੱਕ ਦੇ ਵਿੱਚ ਹੋਣ ਤੇ ਚਾਹੇ ਹੋਣ ਵਿਰੋਧ ਦੇ ਵਿੱਚ। ਜੇ ਤਾਂ ਚਲੋ ਵਿਰੋਧੀ ਆਪਾਂ ਕਹਿ ਲਈਏ ਵੀ ਬਾਬਾ ਜਰਨੈਲ ਸਿੰਘ ਦੇ ਵਿਰੋਧੀ ਹੋਣ ਜਾਂ ਦੀਪ ਸਿੱਧੂ ਦੇ, ਅੰਮ੍ਰਿਤਪਾਲ ਦੇ ਵਿਰੋਧੀ ਹੋਣ, ਫੇਰ ਤਾਂ ਉਹਨਾਂ ਦੀ ਪਾਰਟੀ ਨੂੰ ਜਾਂ ਜੋ ਵੀ ਉਹਨਾਂ ਦੀ ਟੀਮ ਆ ਉਹਨਾਂ ਨੂੰ ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ। ਤੇ ਜੇ ਇਹ ਉਹਨਾਂ ਦੇ ਹੱਕ ਦੇ ਵਿੱਚ ਆ ਤੇ ਫਿਰ ਵੀ ਆਪਾਂ ਕਹਿ ਸਕਦੇ ਹਾਂ ਬੇਵਕੂਫ ਵੀ ਜਦੋਂ ਅੰਮ੍ਰਿਤਪਾਲ ਦੀ ਫੋਟੋ ਲਾ ਕੇ ਜਾਂ ਅਕਾਲ ਤਖਤ ਸਾਹਿਬ ਦੀ ਫੋਟੋ ਲਾ ਕੇ, ਦੀਪ ਸਿੱਧੂ ਦੀ ਫੋਟੋ ਲਾ ਕੇ, ਬਾਬਾ ਜਰਨੈਲ ਸਿੰਘ ਦੀ ਫੋਟੋ ਲਾ ਕੇ ਤੁਸੀਂ ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਆ, ਤੇ ਫਿਰ ਤੁਹਾਡਾ ਮੈਸੇਜ ਤੇ ਗਲਤ ਜਾਣਾ ਹੀ ਹੈ ਸਮਾਜ ਦੇ ਵਿੱਚ। ਇਹ ਜਿੰਨੇ ਵੀ ਆਈਡੀਆਂ ਵਾਲੇ ਆ, ਚਾਹੇ ਜਿੰਨੀਆਂ ਆਪਾਂ ਆਈਡੀਆਂ ਦੀ ਗੱਲ ਕੀਤੀ ਆ, ਇਹਨਾਂ ਦੀ ਕਾਰਜਗੁਜ਼ਾਰੀ ਇਹੀ ਆ ਵੀ ਤੇਰੀ ਮਾਂ ਦੀ, ਤੇਰੀ ਭੈਣ ਦੀ ਐਡਰੈਸ ਦੇ, ਕਿੱਥੇ ਆਉਣਾ, ਨੰਬਰ ਦੇ, ਬਸ ਆਹ ਕੁਛ ਹੀ ਆ। ਨਕਲੀ ਆਈਡੀਆਂ ਤੋਂ ਮੰਨ ਲਓ ਜਿਹੜਾ ਹੈਗਾ, ਹੁਣ ਮੈਂ ਹੀ ਆ ਹਨਾ, ਮੈਂ ਅਸਲੀ ਆਈਡੀ ਬਣਾਈ ਆ, ਮੈਂ ਜੋ ਮਰਜ਼ੀ ਮੇਰਾ ਜੀਵਨ ਹੋਵੇ, ਜੋ ਮਰਜ਼ੀ ਗੱਲ ਕਰਦਾ ਹੋਵਾਂ, ਝੂਠੀ ਹੋਵੇ ਸੱਚੀ ਹੋਵੇ, ਹੈ ਤਾਂ ਅਸਲੀ ਕਿ ਨਹੀਂ। ਹੁਣ ਜਿਹੜਾ ਬੰਦਾ ਆਪਣੀ ਅਸਲੀ ਆਈਡੀ ਤੋਂ ਗੱਲ ਵੀ ਨਹੀਂ ਕਰ ਸਕਦਾ, ਆਪਣਾ ਚਿਹਰਾ ਵੀ ਨਹੀਂ ਦਿਖਾ ਸਕਦਾ, ਉਹਨੂੰ ਤੁਸੀਂ ਕੀ ਸੱਚਾ ਮੰਨ ਲਓਗੇ? ਫਿਰ ਉਹ ਜਿਹੜੇ ਬੰਦੇ ਬਾਬਾ ਜਰਨੈਲ ਸਿੰਘ ਦੀ ਗੱਲ ਕਰਦੇ, ਫਿਰ ਇਹ ਗੱਲ ਤੋਂ ਗੁੱਸਾ ਵੀ ਕਰਦੇ ਆ ਵੀ ਜੇ ਤੁਸੀਂ ਫੋਟੋਆਂ ਦੀ ਸਾਡੇ ਗੱਲ ਕਰਦੇ ਆ ਵੀ ਤੁਸੀਂ ਉਹ ਬੰਦਿਆਂ ਨੂੰ ਮਾੜੇ ਸਮਝਦੇ, ਮਾੜੇ ਨਹੀਂ ਸਮਝਦੇ ਹੈਗੇ, ਇਹ ਬੰਦਿਆਂ ਨੇ ਉਹਨਾਂ ਬੰਦਿਆਂ ਦੀ ਬਦਨਾਮੀ ਕਰਾ ਛੱਡੀ ਹੈ।
ਕੋਈ ਇਹੋ ਜਿਹੇ ਵੀ ਆਏ ਆ ਜਿਨ੍ਹਾਂ ਨੇ ਕਿਹਾ ਹੋਵੇ ਕਿ ਸਾਡੇ ਨਾਲ ਤੁਸੀਂ ਵਿਚਾਰ ਵਟਾਂਦਰਾ ਕਰੋ, ਜਾਂ ਸਿਰਫ ਗਾਲਾਂ ਤੱਕ ਹੀ ਸੀਮਿਤ ਹੈ ਇਹ ਜੋ ਜਾਤੀ ਹੈ ਲੋਕਾਂ ਦੀ?
ਉਹ ਬੰਦਾ ਨਕਲੀ ਆਈਡੀ ਦੇ ਉੱਤੇ ਉਹ ਆ ਕੇ, ਠੀਕ ਹੈ, ਮੈਨੂੰ ਕਹਿ ਰਿਹਾ ਵੀ ਸਾਡੇ ਨਾਲ ਗੱਲ ਕਰ। ਹੁਣ ਮੈਸੇਜ ਤਾਂ ਪਤਾ ਨਹੀਂ ਕਿੰਨੇ ਆਏ ਹੋਣੇ ਆ ਵੀ ਸਾਡੇ ਨਾਲ ਗੱਲ ਕਰ।
ਗੱਲ ਏਦਾਂ ਮੈਂ ਜਣੇ ਖਣੇ ਨਾਲ ਕਰਦਾ ਫਿਰਾਂ, ਉਹਦਾ ਫਾਇਦਾ ਕੀ ਹੈ? ਗੱਲ ਕਰਕੇ ਵੀ ਕੀ ਕਰਨਾ ਹੁੰਦਾ, ਗਾਲਾਂ ਹੀ ਕੱਢਣੀਆਂ ਜਾਂ ਕੋਈ ਉਹ ਕਮੈਂਟਾਂ 'ਚ ਕੱਢ ਲੈਂਦੇ, ਵਧੀਆ ਗੱਲ ਹੈ। ਜੇ ਕੋਈ ਇਹਨਾਂ ਦਾ ਕੋਈ ਮੇਨ ਬੰਦਾ ਆਊਗਾ, ਠੀਕ ਹੈ, ਮੇਰੇ ਨਾਲ ਗੱਲ ਕਰਨ, ਜਿੱਦਾਂ ਕੋਈ ਅਥਾਰਟੀ ਹੋਵੇ, ਕੋਈ ਪਾਰਟੀ ਦਾ ਕੋਈ ਮੇਨ ਬੰਦਾ ਹੋਊਗਾ, ਤੇ ਉਹਦੇ ਨਾਲ ਮੈਂ ਗੱਲ ਕਰ ਵੀ ਲਊਂਗਾ। ਪਰ ਮੇਰਾ ਮਸਲਾ ਕਿੱਥੋਂ ਰੌਲਾ ਪਿਆ, ਇੰਟਰਨੈਟ ਤੇ ਬਹੁਤ ਜ਼ਿਆਦਾ ਯਾਨੀ ਕਿ ਵੀਡੀਓ ਇਹਨਾਂ ਦੀਆਂ ਢਾਡੀਆਂ ਰਾਗੀਆਂ ਜੋ ਪ੍ਰਚਾਰਕਾਂ ਦੀਆਂ ਹਰੇਕ ਸਟੇਜ ਤੋਂ ਅੰਮ੍ਰਿਤਪਾਲ ਦਾ ਨਾਂ ਹੀ ਜਪਣ ਲੱਗ ਗਿਆ ਸੀ ਇਹ। ਉਹ ਢਾਡੀ ਜਿਹੜਾ ਸੀਗਾ ਉਹ ਕਹਿ ਰਿਹਾ ਸੀ ਵੀ ਜਿਹੜਾ ਮਰਜ਼ੀ ਪ੍ਰੈਸ ਰਿਪੋਰਟਰ ਆ ਜਾਵੇ ਜਾਂ ਮੰਨ ਲਓ ਟੇਬਲ ਟਾਕ ਕਰ ਲਵੇ, ਵੀ ਅੰਮ੍ਰਿਤਪਾਲ ਨੇ ਹਰੇਕ ਦੇ ਮੂੰਹ ਬੰਦ ਕਰ ਦਿੱਤੇ। ਹੁਣ ਮੈਂ ਉਹਦੇ ਤੇ ਚਲੋ ਮੈਨੂੰ ਉਹ ਚੀਜ਼ ਠੀਕ ਨਹੀਂ ਲੱਗੀ ਵੀ ਜਦੋਂ ਨਾ ਠੀਕ ਆ ਚਲੋ ਅਸੀਂ ਵੀ ਗਿਆਨ ਲੈਂਦੇ, ਕੋਈ ਵੀ ਸਟੱਡੀ ਕਰਦਾ ਵਾ, ਪਰ ਜਦੋਂ ਅਸੀਂ ਇਹ ਕਹਿ ਦਿੰਦੇ ਆ ਨਾ ਵੀ ਸਾਡੇ ਮੂਹਰੇ ਕੋਈ ਟਿਕ ਹੀ ਨਹੀਂ ਸਕਦਾ ਵੀ ਅਸੀਂ ਆ, ਫਿਰ ਉਹ ਹੰਕਾਰ ਦੇ ਵਿੱਚ ਗੱਲ ਆ ਜਾਂਦੀ ਆ ਵੀ ਉਹ ਹੰਕਾਰ ਹੋ ਜਾਂਦਾ ਨਾ ਆਪਣੇ ਆਪ ਤੇ। ਫਿਰ ਮੈਂ ਤਾਂ ਕਿਹਾ ਸੀ, ਮੈਂ ਕਿਹਾ ਵੀ ਜੇ ਏਡੀ ਗੱਲ ਆ ਨਾ ਤੇ ਮੈਂ ਟੇਬਲ ਟਾਕ ਕਰਨ ਨੂੰ ਤਿਆਰ ਆ, ਕਿਉਂਕਿ ਜਿਹੜੇ ਪ੍ਰੈਸ ਰਿਪੋਰਟਰ ਹੁਣ ਮੀਡੀਆ ਦਾ ਸਿਸਟਮ ਹੁੰਦਾ ਵਾ, ਉਹ ਉਹਨਾਂ ਨੂੰ ਕੁਝ ਦਾਇਰੇ 'ਚ ਰਹਿ ਕੇ ਚੱਲਣਾ ਪੈਂਦਾ ਵਾ ਤੇ ਉਹਨਾਂ ਨੇ ਉਸ ਲਿਮਟ 'ਚ ਚੱਲਣਾ ਹੁੰਦਾ ਵਾ। ਸਵਾਲ ਮੈਂ ਕਰੂੰਗਾ, ਮੇਰੇ ਸਵਾਲ ਹੋਊਗੇ, ਉਹ ਜਵਾਬ ਦੇ ਕੇ ਦਿਖਾ ਦੇਵੇ, ਠੀਕ ਹੈ, ਉੱਦਾਂ ਦੇ ਮੈਂ ਸਵਾਲ ਕਰੂੰਗਾ। ਤੇ ਜੇ ਇਹਨਾਂ ਦਾ ਕੋਈ ਬੰਦਾ ਮੇਰੇ ਕੋਲ ਆਉਂਦਾ ਵੀ ਆ, ਮੰਨ ਲਓ ਵੀ ਸਾਡੇ ਨਾਲ ਵਿਚਾਰ ਕਰ, ਜਿਹੜੇ ਸਵਾਲ ਮੈਂ ਅੰਮ੍ਰਿਤਪਾਲ ਨੂੰ ਕਰਨੇ ਆ ਉਹ ਮੈਂ ਇਹਨਾਂ ਨੂੰ ਕਿਉਂ ਦੱਸਾਂ, ਮੈਂ ਪੇਪਰ ਲੀਕ ਥੋੜ੍ਹਾ ਕਰੂੰਗਾ। ਦੀਪ ਸਿੱਧੂ ਜਦੋਂ ਜਿਉਂਦਾ ਸੀ, ਜਿਹੜੇ ਕੋਈ ਉੱਦਾਂ ਮੁੱਕ ਜਾਂਦੇ ਸੀ ਜਾਂ ਕੁਛ ਵੀ ਨਾ ਧਰਨਿਆਂ ਦੇ ਵਿੱਚ, ਤਾਂ ਉਹ ਜਿਹੜੇ ਸ਼ਹੀਦ ਉਹਨਾਂ ਨੂੰ ਕਹਿੰਦੇ ਸੀ ਉਹਨਾਂ ਦਾ ਵਿਰੋਧੀ ਸੀ ਉਹ, ਤੇ ਜਦੋਂ ਉਹ ਆਪ ਮੁੱਕਿਆ ਤੇ ਉਹਨੂੰ ਸ਼ਹੀਦ ਬਣਾਤਾ।
ਜੀ,
ਪਹਿਲਾਂ ਤਾਂ ਚੱਲਦਾ ਆਇਆ ਵਾ ਵੀ ਜਿਹੜਾ ਬੰਦਾ ਜਿਹੜੀ ਚੀਜ਼ ਦਾ ਵਿਰੋਧੀ ਹੋਵੇ, ਜਦੋਂ ਉਹਨੂੰ ਹੀ ਤੁਸੀਂ ਉਹ ਬਣਾ ਕੇ ਰੱਖ ਦੇਣਾ ਹਨਾ, ਤੇ ਫਿਰ ਉਹ ਬੰਦਾ ਕੀ ਕਰੂਗਾ?
ਤੁਸੀਂ ਇੱਕ ਪੋਸਟ ਵੀ ਪਾਈ ਕਿ ਜਿਨ੍ਹਾਂ ਫੇਸਬੁੱਕ ਆਈਡੀਆਂ ਉੱਤੇ ਅੱਜ ਫੋਟੋ ਲੱਗੀ ਹੁੰਦੀ ਹੈ ਸੰਤਾਂ ਦੀ, ਦੀਪ ਦੀ ਜਾਂ ਅੰਮ੍ਰਿਤਪਾਲ ਦੀ, ਤਾਂ ਉਹਨਾਂ ਕੋਈ ਬਹੁਤਾ ਮਾਣ ਦੇਣ ਦੀ, ਉਹਨਾਂ ਨਾਲ ਗੱਲਬਾਤ ਕਰਨ ਦੀ ਲੋੜ ਨਹੀਂ, ਇਹ ਸਾਰੇ ਜਾਅਲੀ ਲੋਕ ਆ ਜਾਂ ਗਲਤ ਲੋਕ ਆ।
ਹਾਂ, ਤੇ ਉਹ ਏਦਾਂ ਹੈ ਨਾ, ਦੇਖੋ ਵੀ ਇਹ ਬੰਦੇ ਜਿਹੜੇ ਹੈਗੇ ਬੇਵਕੂਫ ਕਿਸਮ ਦੇ ਬੰਦੇ ਆ, ਇਹ ਨਾ ਸਮਝ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਪਤਾ ਨਹੀਂ ਹੈ, ਚਾਹੇ ਉਹਨਾਂ ਦੇ ਹੱਕ ਦੇ ਵਿੱਚ ਹੋਣ ਤੇ ਚਾਹੇ ਹੋਣ ਵਿਰੋਧ ਦੇ ਵਿੱਚ। ਜੇ ਤਾਂ ਚਲੋ ਵਿਰੋਧੀ ਆਪਾਂ ਕਹਿ ਲਈਏ ਵੀ ਬਾਬਾ ਜਰਨੈਲ ਸਿੰਘ ਦੇ ਵਿਰੋਧੀ ਹੋਣ ਜਾਂ ਦੀਪ ਸਿੱਧੂ ਦੇ, ਅੰਮ੍ਰਿਤਪਾਲ ਦੇ ਵਿਰੋਧੀ ਹੋਣ, ਫੇਰ ਤਾਂ ਉਹਨਾਂ ਦੀ ਪਾਰਟੀ ਨੂੰ ਜਾਂ ਜੋ ਵੀ ਉਹਨਾਂ ਦੀ ਟੀਮ ਆ ਉਹਨਾਂ ਨੂੰ ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ। ਤੇ ਜੇ ਇਹ ਉਹਨਾਂ ਦੇ ਹੱਕ ਦੇ ਵਿੱਚ ਆ ਤੇ ਫਿਰ ਵੀ ਆਪਾਂ ਕਹਿ ਸਕਦੇ ਹਾਂ ਬੇਵਕੂਫ ਵੀ ਜਦੋਂ ਅੰਮ੍ਰਿਤਪਾਲ ਦੀ ਫੋਟੋ ਲਾ ਕੇ ਜਾਂ ਅਕਾਲ ਤਖਤ ਸਾਹਿਬ ਦੀ ਫੋਟੋ ਲਾ ਕੇ, ਦੀਪ ਸਿੱਧੂ ਦੀ ਫੋਟੋ ਲਾ ਕੇ, ਬਾਬਾ ਜਰਨੈਲ ਸਿੰਘ ਦੀ ਫੋਟੋ ਲਾ ਕੇ ਤੁਸੀਂ ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਆ, ਤੇ ਫਿਰ ਤੁਹਾਡਾ ਮੈਸੇਜ ਤੇ ਗਲਤ ਜਾਣਾ ਹੀ ਹੈ ਸਮਾਜ ਦੇ ਵਿੱਚ। ਇਹ ਜਿੰਨੇ ਵੀ ਆਈਡੀਆਂ ਵਾਲੇ ਆ, ਚਾਹੇ ਜਿੰਨੀਆਂ ਆਪਾਂ ਆਈਡੀਆਂ ਦੀ ਗੱਲ ਕੀਤੀ ਆ, ਇਹਨਾਂ ਦੀ ਕਾਰਜਗੁਜ਼ਾਰੀ ਇਹੀ ਆ ਵੀ ਤੇਰੀ ਮਾਂ ਦੀ, ਤੇਰੀ ਭੈਣ ਦੀ ਐਡਰੈਸ ਦੇ, ਕਿੱਥੇ ਆਉਣਾ, ਨੰਬਰ ਦੇ, ਬਸ ਆਹ ਕੁਛ ਹੀ ਆ। ਨਕਲੀ ਆਈਡੀਆਂ ਤੋਂ ਮੰਨ ਲਓ ਜਿਹੜਾ ਹੈਗਾ, ਹੁਣ ਮੈਂ ਹੀ ਆ ਹਨਾ, ਮੈਂ ਅਸਲੀ ਆਈਡੀ ਬਣਾਈ ਆ, ਮੈਂ ਜੋ ਮਰਜ਼ੀ ਮੇਰਾ ਜੀਵਨ ਹੋਵੇ, ਜੋ ਮਰਜ਼ੀ ਗੱਲ ਕਰਦਾ ਹੋਵਾਂ, ਝੂਠੀ ਹੋਵੇ ਸੱਚੀ ਹੋਵੇ, ਹੈ ਤਾਂ ਅਸਲੀ ਕਿ ਨਹੀਂ।
ਹੁਣ ਜਿਹੜਾ ਬੰਦਾ ਆਪਣੀ ਅਸਲੀ ਆਈਡੀ ਤੋਂ ਗੱਲ ਵੀ ਨਹੀਂ ਕਰ ਸਕਦਾ, ਆਪਣਾ ਚਿਹਰਾ ਵੀ ਨਹੀਂ ਦਿਖਾ ਸਕਦਾ, ਉਹਨੂੰ ਤੁਸੀਂ ਕੀ ਸੱਚਾ ਮੰਨ ਲਓਗੇ? ਫਿਰ ਉਹ ਜਿਹੜੇ ਬੰਦੇ ਬਾਬਾ ਜਰਨੈਲ ਸਿੰਘ ਦੀ ਗੱਲ ਕਰਦੇ, ਫਿਰ ਇਹ ਗੱਲ ਤੋਂ ਗੁੱਸਾ ਵੀ ਕਰਦੇ ਆ ਵੀ ਜੇ ਤੁਸੀਂ ਫੋਟੋਆਂ ਦੀ ਸਾਡੇ ਗੱਲ ਕਰਦੇ ਆ ਵੀ ਤੁਸੀਂ ਉਹ ਬੰਦਿਆਂ ਨੂੰ ਮਾੜੇ ਸਮਝਦੇ, ਮਾੜੇ ਨਹੀਂ ਸਮਝਦੇ ਹੈਗੇ, ਇਹ ਬੰਦਿਆਂ ਨੇ ਉਹਨਾਂ ਬੰਦਿਆਂ ਦੀ ਬਦਨਾਮੀ ਕਰਾ ਛੱਡੀ ਹੈ।
ਕੋਈ ਇਹੋ ਜਿਹੇ ਵੀ ਆਏ ਆ ਜਿਨ੍ਹਾਂ ਨੇ ਕਿਹਾ ਹੋਵੇ ਕਿ ਸਾਡੇ ਨਾਲ ਤੁਸੀਂ ਵਿਚਾਰ ਵਟਾਂਦਰਾ ਕਰੋ, ਜਾਂ ਸਿਰਫ ਗਾਲਾਂ ਤੱਕ ਹੀ ਸੀਮਿਤ ਹੈ ਇਹ ਜੋ ਜਾਤੀ ਹੈ ਲੋਕਾਂ ਦੀ?
ਉਹ ਬੰਦਾ ਨਕਲੀ ਆਈਡੀ ਦੇ ਉੱਤੇ ਉਹ ਆ ਕੇ, ਠੀਕ ਹੈ, ਮੈਨੂੰ ਕਹਿ ਰਿਹਾ ਵੀ ਸਾਡੇ ਨਾਲ ਗੱਲ ਕਰ। ਹੁਣ ਮੈਸੇਜ ਤਾਂ ਪਤਾ ਨਹੀਂ ਕਿੰਨੇ ਆਏ ਹੋਣੇ ਆ ਵੀ ਸਾਡੇ ਨਾਲ ਗੱਲ ਕਰ। ਗੱਲ ਏਦਾਂ ਮੈਂ ਜਣੇ ਖਣੇ ਨਾਲ ਕਰਦਾ ਫਿਰਾਂ, ਉਹਦਾ ਫਾਇਦਾ ਕੀ ਹੈ? ਗੱਲ ਕਰਕੇ ਵੀ ਕੀ ਕਰਨਾ ਹੁੰਦਾ, ਗਾਲਾਂ ਹੀ ਕੱਢਣੀਆਂ ਜਾਂ ਕੋਈ ਉਹ ਕਮੈਂਟਾਂ 'ਚ ਕੱਢ ਲੈਂਦੇ, ਵਧੀਆ ਗੱਲ ਹੈ। ਜੇ ਕੋਈ ਇਹਨਾਂ ਦਾ ਕੋਈ ਮੇਨ ਬੰਦਾ ਆਊਗਾ, ਠੀਕ ਹੈ, ਮੇਰੇ ਨਾਲ ਗੱਲ ਕਰਨ, ਜਿੱਦਾਂ ਕੋਈ ਅਥਾਰਟੀ ਹੋਵੇ, ਕੋਈ ਪਾਰਟੀ ਦਾ ਕੋਈ ਮੇਨ ਬੰਦਾ ਹੋਊਗਾ, ਤੇ ਉਹਦੇ ਨਾਲ ਮੈਂ ਗੱਲ ਕਰ ਵੀ ਲਊਂਗਾ। ਪਰ ਮੇਰਾ ਮਸਲਾ ਕਿੱਥੋਂ ਰੌਲਾ ਪਿਆ, ਇੰਟਰਨੈਟ ਤੇ ਬਹੁਤ ਜ਼ਿਆਦਾ ਯਾਨੀ ਕਿ ਵੀਡੀਓ ਇਹਨਾਂ ਦੀਆਂ ਢਾਡੀਆਂ ਰਾਗੀਆਂ ਜੋ ਪ੍ਰਚਾਰਕਾਂ ਦੀਆਂ ਹਰੇਕ ਸਟੇਜ ਤੋਂ ਹੀ ਅੰਮ੍ਰਿਤਪਾਲ ਦਾ ਨਾਂ ਹੀ ਜਪਣ ਲੱਗ ਗਿਆ ਸੀ ਇਹ। ਉਹ ਢਾਡੀ ਜਿਹੜਾ ਸੀਗਾ ਉਹ ਕਹਿ ਰਿਹਾ ਸੀ ਵੀ ਜਿਹੜਾ ਮਰਜ਼ੀ ਪ੍ਰੈਸ ਰਿਪੋਰਟਰ ਆ ਜਾਵੇ ਜਾਂ ਮੰਨ ਲਓ ਟੇਬਲ ਟਾਕ ਕਰ ਲਵੇ, ਵੀ ਅੰਮ੍ਰਿਤਪਾਲ ਨੇ ਹਰੇਕ ਦੇ ਮੂੰਹ ਬੰਦ ਕਰ ਦਿੱਤੇ। ਹੁਣ ਮੈਂ ਉਹਦੇ ਤੇ ਚਲੋ ਮੈਨੂੰ ਉਹ ਚੀਜ਼ ਠੀਕ ਨਹੀਂ ਲੱਗੀ ਵੀ ਜਦੋਂ ਨਾ ਠੀਕ ਆ ਚਲੋ ਅਸੀਂ ਵੀ ਗਿਆਨ ਲੈਂਦੇ, ਕੋਈ ਵੀ ਸਟੱਡੀ ਕਰਦਾ ਵਾ, ਪਰ ਜਦੋਂ ਅਸੀਂ ਇਹ ਕਹਿ ਦਿੰਦੇ ਆ ਨਾ ਵੀ ਸਾਡੇ ਮੂਹਰੇ ਕੋਈ ਟਿਕ ਹੀ ਨਹੀਂ ਸਕਦਾ ਵੀ ਅਸੀਂ ਹੀ ਆ, ਫਿਰ ਉਹ ਹੰਕਾਰ ਦੇ ਵਿੱਚ ਗੱਲ ਆ ਜਾਂਦੀ ਆ ਵੀ ਉਹ ਹੰਕਾਰ ਹੋ ਜਾਂਦਾ ਨਾ ਆਪਣੇ ਆਪ ਤੇ। ਫਿਰ ਮੈਂ ਤਾਂ ਕਿਹਾ ਸੀ, ਮੈਂ ਕਿਹਾ ਵੀ ਜੇ ਏਡੀ ਗੱਲ ਆ ਨਾ ਤੇ ਮੈਂ ਟੇਬਲ ਟਾਕ ਕਰਨ ਨੂੰ ਤਿਆਰ ਆ, ਕਿਉਂਕਿ ਜਿਹੜੇ ਪ੍ਰੈਸ ਰਿਪੋਰਟਰ ਹੁਣ ਮੀਡੀਆ ਦਾ ਸਿਸਟਮ ਹੁੰਦਾ ਵਾ, ਉਹ ਉਹਨਾਂ ਨੂੰ ਕੁਝ ਦਾਇਰੇ 'ਚ ਰਹਿ ਕੇ ਚੱਲਣਾ ਪੈਂਦਾ ਵਾ ਤੇ ਉਹਨਾਂ ਨੇ ਉਸ ਲਿਮਟ 'ਚ ਚੱਲਣਾ ਹੁੰਦਾ ਵਾ। ਸਵਾਲ ਮੈਂ ਕਰੂੰਗਾ, ਮੇਰੇ ਸਵਾਲ ਹੋਊਗੇ, ਉਹ ਜਵਾਬ ਦੇ ਕੇ ਦਿਖਾ ਦੇਵੇ, ਠੀਕ ਹੈ, ਉੱਦਾਂ ਦੇ ਮੈਂ ਸਵਾਲ ਕਰੂੰਗਾ। ਤੇ ਜੇ ਇਹਨਾਂ ਦਾ ਕੋਈ ਬੰਦਾ ਮੇਰੇ ਕੋਲ ਆਉਂਦਾ ਵੀ ਆ, ਮੰਨ ਲਓ ਵੀ ਸਾਡੇ ਨਾਲ ਵਿਚਾਰ ਕਰ, ਜਿਹੜੇ ਸਵਾਲ ਮੈਂ ਅੰਮ੍ਰਿਤਪਾਲ ਨੂੰ ਕਰਨੇ ਆ ਉਹ ਮੈਂ ਇਹਨਾਂ ਨੂੰ ਕਿਉਂ ਦੱਸਾਂ, ਮੈਂ ਪੇਪਰ ਲੀਕ ਥੋੜ੍ਹਾ ਕਰੂੰਗਾ। ਦੀਪ ਸਿੱਧੂ ਜਦੋਂ ਜਿਉਂਦਾ ਸੀ, ਜਿਹੜੇ ਕੋਈ ਉੱਦਾਂ ਮੁੱਕ ਜਾਂਦੇ ਸੀ ਜਾਂ ਕੁਛ ਵੀ ਨਾ ਧਰਨਿਆਂ ਦੇ ਵਿੱਚ, ਤਾਂ ਉਹ ਜਿਹੜੇ ਸ਼ਹੀਦ ਉਹਨਾਂ ਨੂੰ ਕਹਿੰਦੇ ਸੀ ਉਹਨਾਂ ਦਾ ਵਿਰੋਧੀ ਸੀ ਉਹ, ਤੇ ਜਦੋਂ ਉਹ ਆਪ ਮੁੱਕਿਆ ਤੇ ਉਹਨੂੰ ਸ਼ਹੀਦ ਬਣਾਤਾ।
ਜੀ,
ਪਹਿਲਾਂ ਤਾਂ ਚੱਲਦਾ ਆਇਆ ਵਾ ਵੀ ਜਿਹੜਾ ਬੰਦਾ ਜਿਹੜੀ ਚੀਜ਼ ਦਾ ਵਿਰੋਧੀ ਹੋਵੇ, ਜਦੋਂ ਉਹਨੂੰ ਹੀ ਤੁਸੀਂ ਉਹ ਬਣਾ ਕੇ ਰੱਖ ਦੇਣਾ ਹਨਾ, ਤੇ ਫਿਰ ਉਹ ਬੰਦਾ ਕੀ ਕਰੂਗਾ?
ਤੁਸੀਂ ਇੱਕ ਪੋਸਟ ਵੀ ਪਾਈ ਕਿ ਜਿਨ੍ਹਾਂ ਫੇਸਬੁੱਕ ਆਈਡੀਆਂ ਉੱਤੇ ਅੱਜ ਫੋਟੋ ਲੱਗੀ ਹੁੰਦੀ ਹੈ ਸੰਤਾਂ ਦੀ, ਦੀਪ ਦੀ ਜਾਂ ਅੰਮ੍ਰਿਤਪਾਲ ਦੀ, ਤਾਂ ਉਹਨਾਂ ਕੋਈ ਬਹੁਤਾ ਮਾਣ ਦੇਣ ਦੀ, ਉਹਨਾਂ ਨਾਲ ਗੱਲਬਾਤ ਕਰਨ ਦੀ ਲੋੜ ਨਹੀਂ, ਇਹ ਸਾਰੇ ਜਾਅਲੀ ਲੋਕ ਆ ਜਾਂ ਗਲਤ ਲੋਕ ਆ।
ਹਾਂ, ਤੇ ਉਹ ਏਦਾਂ ਹੈ ਨਾ, ਦੇਖੋ ਵੀ ਇਹ ਬੰਦੇ ਜਿਹੜੇ ਹੈਗੇ ਬੇਵਕੂਫ ਕਿਸਮ ਦੇ ਬੰਦੇ ਆ, ਇਹ ਨਾ ਸਮਝ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਪਤਾ ਨਹੀਂ ਹੈ, ਚਾਹੇ ਉਹਨਾਂ ਦੇ ਹੱਕ ਦੇ ਵਿੱਚ ਹੋਣ ਤੇ ਚਾਹੇ ਹੋਣ ਵਿਰੋਧ ਦੇ ਵਿੱਚ। ਜੇ ਤਾਂ ਚਲੋ ਵਿਰੋਧੀ ਆਪਾਂ ਕਹਿ ਲਈਏ ਵੀ ਬਾਬਾ ਜਰਨੈਲ ਸਿੰਘ ਦੇ ਵਿਰੋਧੀ ਹੋਣ ਜਾਂ ਦੀਪ ਸਿੱਧੂ ਦੇ, ਅੰਮ੍ਰਿਤਪਾਲ ਦੇ ਵਿਰੋਧੀ ਹੋਣ, ਫੇਰ ਤਾਂ ਉਹਨਾਂ ਦੀ ਪਾਰਟੀ ਨੂੰ ਜਾਂ ਜੋ ਵੀ ਉਹਨਾਂ ਦੀ ਟੀਮ ਆ ਉਹਨਾਂ ਨੂੰ ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ।
ਤੇ ਜੇ ਇਹ ਉਹਨਾਂ ਦੇ ਹੱਕ ਦੇ ਵਿੱਚ ਆ ਤੇ ਫਿਰ ਵੀ ਆਪਾਂ ਕਹਿ ਸਕਦੇ ਹਾਂ ਬੇਵਕੂਫ ਵੀ ਜਦੋਂ ਅੰਮ੍ਰਿਤਪਾਲ ਦੀ ਫੋਟੋ ਲਾ ਕੇ ਜਾਂ ਅਕਾਲ ਤਖਤ ਸਾਹਿਬ ਦੀ ਫੋਟੋ ਲਾ ਕੇ, ਦੀਪ ਸਿੱਧੂ ਦੀ ਫੋਟੋ ਲਾ ਕੇ, ਬਾਬਾ ਜਰਨੈਲ ਸਿੰਘ ਦੀ ਫੋਟੋ ਲਾ ਕੇ ਤੁਸੀਂ ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਆ, ਤੇ ਫਿਰ ਤੁਹਾਡਾ ਮੈਸੇਜ ਤੇ ਗਲਤ ਜਾਣਾ ਹੀ ਹੈ ਸਮਾਜ ਦੇ ਵਿੱਚ। ਇਹ ਜਿੰਨੇ ਵੀ ਆਈਡੀਆਂ ਵਾਲੇ ਆ, ਚਾਹੇ ਜਿੰਨੀਆਂ ਆਪਾਂ ਆਈਡੀਆਂ ਦੀ ਗੱਲ ਕੀਤੀ ਆ, ਇਹਨਾਂ ਦੀ ਕਾਰਜਗੁਜ਼ਾਰੀ ਇਹੀ ਆ ਵੀ ਤੇਰੀ ਮਾਂ ਦੀ, ਤੇਰੀ ਭੈਣ ਦੀ ਐਡਰੈਸ ਦੇ, ਕਿੱਥੇ ਆਉਣਾ, ਨੰਬਰ ਦੇ, ਬਸ ਆਹ ਕੁਛ ਹੀ ਆ। ਨਕਲੀ ਆਈਡੀਆਂ ਤੋਂ ਮੰਨ ਲਓ ਜਿਹੜਾ ਹੈਗਾ, ਹੁਣ ਮੈਂ ਹੀ ਆ ਹਨਾ, ਮੈਂ ਅਸਲੀ ਆਈਡੀ ਬਣਾਈ ਆ, ਮੈਂ।